ਰੈਡੀ। ਇੰਜ ਲੱਗਦਾ ਹੈ ਜਿਵੇਂ ਵਾਤਾਵਰਨ ਨੂੰ ਸਾਫ਼ ਨਾ ਰੱਖਣ ਅਤੇ ਮਿੱਤਰ ਕੀੜੇ, ਕੁਦਰਤੀ ਜੀਵ ਜੰਤੂਆਂ, ਪਸ਼ੂ ਪੰਛੀਆਂ ਨੂੰ ਖ਼ਤਮ ਕਰਨ ਲਈ ਅਸੀਂ ਬਜ਼ਿੱਦ ਹੋ ਗਏ ਹਾਂ ਡੰਡੀ। ਸਮੇਂ-ਸਮੇਂ ਉੱਤੇ ਸਰਕਾਰਾਂ ਵੱਲੋਂ ਵੀ ਪੰਜਾਬ ਦੇ ਸਾਰੇ ਵਿਭਾਗਾਂ ਦੇ ਛੋਟੇ-ਵੱਡੇ ਮੁਲਾਜ਼ਮਾਂ ਦੀਆਂ ਸੇਵਾਵਾਂ ਨਾੜ ਦੀ ਅੱਗ ਨੂੰ ਰੋਕਣ ਲਈ ਅਤੇ ਪਿੰਡ ਪੱਧਰ ਤੱਕ ਲਾਈਆਂ ਜਾਂਦੀਆਂ ਹਨ ਡੰਡੀ। ਕਿਸਾਨਾਂ ਅਤੇ ਆਮ ਲੋਕਾਂ ਨੂੰ ਵਾਤਾਵਰਨ ਸਾਫ਼ ਰੱਖਣ, ਕੁਦਰਤੀ ਜੀਵਾਂ ਨੂੰ ਬਚਾਉਣ ਉੱਤੇ ਇਸ ਅੱਗ ਨਾਲ ਪੈਂਦੇ ਜਨ ਜੀਵਨ ਉੱਤੇ ਪੈਂਦੇ ਮਾੜੇ ਪ੍ਰਭਾਵਾਂ ਬਾਰੇ ਜਾਣੂ ਕਰਵਾਉਣ ਲਈ ਹਰੇਕ ਸੀਜ਼ਨ ਵਿੱਚ ਕੈਂਪ ਰੂਪੀ ਸਮਾਗਮ ਕਰਵਾ ਕੇ ਪਿੰਡਾਂ ਵਿੱਚ ਲੋਕਾਂ ਨੂੰ ਚੇਤੰਨ ਕੀਤਾ ਜਾਂਦਾ ਹੈ ਡੰਡੀ। ਅੱਜ ਕੱਲ੍ਹ ਇਸ ਅੱਗ ਨਾਲ ਵਾਪਰ ਰਹੇ ਵੱਡੇ ਦੁਖਾਂਤਾਂ ਤੋਂ ਵੀ ਇਨਸਾਨ ਸ਼ਾਇਦ ਸਿੱਖਿਆ ਨਹੀਂ ਲੈ ਰਿਹਾ ਡੰਡੀ। ਕੁਝ ਦਿਨ ਪਹਿਲਾਂ ਘੁਮਾਣ ਮਹਿਤਾ ਰੋਡ ਉੱਤੇ ਖੇਤਾਂ ਦੇ ਨਾੜ ਵਿੱਚ ਲੱਗੀ ਅੱਗ ਇੱਕ ਪਰਿਵਾਰ ਬੱਚੇ ਸਮੇਤ ਟਰੱਕ ਹੇਠਾਂ ਆ ਗਿਆ ਡੰਡੀ। ਇਸੇ ਤਰ੍ਹਾਂ ਭੁਲੱਥ ਵਿੱਚ ਨੌਜਵਾਨ ਆਪਣੇ ਪਿਤਾ ਦਾ ਹਸਪਤਾਲ ਤੋਂ ਪਤਾ ਲੈ ਕੇ ਆਉਂਦਿਆਂ ਅੱਗ ਦੀ ਲਪੇਟ ਵਿੱਚ ਆ ਕੇ ਖ਼ਤਮ ਹੋ ਗਿਆ ਡੰਡੀ। ਸਮਾਣਾ, ਤਰਨਤਾਰਨ ਵਿੱਚ ਵੀ ਨਾੜ ਦੀ ਅੱਗ ਨਾਲ ਪਸ਼ੂ ਢਾਰੇ ਅਤੇ ਪਸ਼ੂ ਦੋਨੇ ਸੜ ਗਏ ਸਨ ਡੰਡੀ। ਫਤਿਹਗੜ੍ਹ ਚੂੜੀਆਂ ਨੇੜੇ ਬੱਚਿਆਂ ਦੀ ਬੱਸ ਦਾ ਹਾਦਸਾ। ਕਾਹਨੂੰਵਾਨ ਦੇ ਪਿੰਡ ਭੱਟੀਆਂ ਦੇ ਪੁਲ ਉੱਤੇ ਸਾਈਕਲ ਸਵਾਰ ਧੂੰਏਂ ਕਾਰਨ ਸੜਕ ਉੱਤੇ ਖੜ੍ਹੀਆਂ ਤਵੀਆਂ ਨਾਲ ਜਾ ਟਕਰਾਇਆ ਅਤੇ ਉਸ ਦੀ ਰੀੜ੍ਹ ਦੀ ਹੱਡੀ ਦਾ ਨੁਕਸਾਨ ਹੋ ਗਿਆ ਸੀ ਡੰਡੀ। ਰੈਡੀ। ਦੇਸ਼ ਵਿੱਚ ਵੱਡੇ ਪੱਧਰ ਉੱਤੇ ਪਿੰਡਾਂ ਦੇ ਖੇਤਾਂ ਵਿੱਚ ਲੱਗੀ ਅੱਗ ਦੀ ਪੁਸ਼ਟੀ ਕਰਨ ਜਾਂ ਅੱਗ ਵਾਲੀ ਥਾਂ ਦੇਖਣ ਲਈ ਵਿਦੇਸ਼ੀ ਸੈਟੇਲਾਈਟਾਂ ਦੀ ਮਦਦ ਵੀ ਲਈ ਜਾ ਰਹੀ ਹੈ ਡੰਡੀ। ਪਰ ਇਸ ਤਰ੍ਹਾਂ ਮੁਲਾਜ਼ਮਾਂ ਨੂੰ ਅੱਗ ਲੱਗਣ ਵਾਲੀ ਥਾਂ ਦੀ ਲੋਕੇਸ਼ਨ ਦਾ ਪਤਾ ਲੱਗਦਾ ਹੈ ਤਾਂ ਉਹ ਉਸ ਸਥਾਨ ਉੱਤੇ ਸਬੰਧਤ ਪਿੰਡ ਦੇ ਮਾਲ ਮਹਿਕਮੇ ਦੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਖੇਤ ਦੇ ਕਾਸ਼ਤਕਾਰ ਦਾ ਪਤਾ ਲਗਾਉਂਦੇ ਹਨ ਡੰਡੀ। ਉਸ ਇਨਸਾਨ ਨੂੰ ਸਮਝਾਉਂਦੇ ਹਨ ਅਤੇ ਕਈ ਵਾਰ ਅੱਗ ਲੱਗਣ ਦਾ ਕਾਰਨ ਜਾਣ ਕੇ ਕਾਨੂੰਨੀ ਕਾਰਵਾਈ ਵੀ ਹੁੰਦੀ ਹੈ ਡੰਡੀ। ਕਈ ਖੇਤੀ ਸੰਸਥਾਵਾਂ ਵੱਲੋਂ ਪਿੰਡਾਂ ਵਿੱਚ ਲੋਕ ਜਾਗਰੂਕਤਾ ਕੈਂਪਾਂ ਰਾਹੀਂ ਵੀ ਨਾੜ ਨੂੰ ਅੱਗ ਲਗਾਉਣ ਦੇ ਨੁਕਸਾਨਾਂ ਪ੍ਰਤੀ ਜਾਗਰੂਕ ਕੀਤਾ ਜਾਂਦਾ ਹੈ, ਪਰ ਫਿਰ ਵੀ ਕਿਸਾਨ ਨਾੜ ਨੂੰ ਅੱਗ ਲਾਉਣ ਤੋਂ ਬਾਜ਼ ਨਹੀਂ ਆਉਂਦੇ ਡੰਡੀ। ਇਸ ਤਰ੍ਹਾਂ ਅਸਮਾਨ ਤਪਦੀ ਤੰਦੂਰ ਵਾਲੀ ਭੱਠੀ ਬਣਦਾ ਜਾ ਰਿਹਾ ਹੈ ਡੰਡੀ। ਇੱਕ ਹੋਰ ਪਹਿਲੂ ਉੱਤੇ ਖਾਸ ਧਿਆਨ ਦੇਣਾ ਚਾਹੀਦਾ ਹੈ, ਉਹ ਇਹ ਕਿ ਸਾਡੇ ਪਿੰਡ ਦੇ ਵੱਖ-ਵੱਖ ਮੋਹਤਬਰਾਂ, ਕਿਸਾਨ ਸੰਗਠਨ, ਕੁੱਲ ਮਿਲਾ ਕੇ ਨਿੱਜੀ ਤੌਰ ਉੱਤੇ ਵੀ ਅਤੇ ਵਿਅਕਤੀਗਤ ਤੌਰ ਉੱਤੇ ਵੀ ਇੱਕ ਦੂਜੇ ਨੂੰ ਸਮਝਾਉਣ ਤੋਂ ਲੈ ਕੇ ਸਾਂਝੀਆਂ ਜਨਤਕ ਅਪੀਲਾਂ, ਜਨਤਕ ਪਿੰਡ ਪੱਧਰੀ ਇਕੱਠ ਕਰਕੇ ਆਪਣੇ ਪੱਧਰ ਉੱਤੇ ਵੀ ਇਸ ਅੱਗ ਲਗਾਉਣ ਦੇ ਰੁਝਾਨ ਨੂੰ ਰੋਕਣ ਲਈ ਉਪਰਾਲੇ ਕਰਨੇ ਚਾਹੀਦੇ ਹਨ ਡੰਡੀ। ਜ਼ਰਾ ਸੋਚੋ ਕਿ ਤੁਹਾਡੇ ਆਪਣੇ ਪਿੰਡ ਵਿੱਚ ਲੱਗੀ ਅੱਗ ਦਾ ਦੂਸ਼ਿਤ ਧੂੰਆਂ।